ਸ਼ਾਮ ਦਾ ਸਮਾਂ ਹੈ। ਇੱਕ ਫੌਜੀ ਜਿਸ ਦਾ ਨਾਮ ਗੁਰਨਾਮ ਸਿੰਘ ਹੈ, ਇੱਕ ਰੈੱਡ ਲਾਈਟ ਏਰੀਏ ਦੇ ਵਿੱਚ ਜਾਂਦਾ ਹੈ। ਜਦੋਂ ਉਹ ਕੋਠੇ ਦਾ ਦਰਵਾਜ਼ਾ ਖੋਲ੍ਹਦਾ ਹੈ ਤਾਂ ਉਸਦੇ ਸਾਹਮਣੇ ਲਗਭਗ 20 ਵੱਖ-ਵੱਖ ਔਰਤਾਂ ਖੜੀਆਂ ਸਨ, ਜੋ ਕਿ ਕਾਫੀ ਸੁੰਦਰ ਦਿਖਾਈ ਦੇ ਰਹੀਆਂ ਸਨ। ਉਹਨਾਂ ਔਰਤਾਂ ਦੇ ਵਿੱਚੋਂ ਉਸ ਨੂੰ ਕਿਸੇ ਇੱਕ ਦਾ ਚੋਣ ਕਰਨਾ ਸੀ। ਉਹ ਇੱਕ ਇੱਕ ਕਰਕੇ ਸਾਰੀਆਂ ਔਰਤਾਂ ਨੂੰ ਦੇਖ ਰਿਹਾ ਸੀ। ਜਿਵੇਂ ਹੀ ਉਸ ਦੀ ਨਜ਼ਰ ਇੱਕ ਔਰਤ ਤੇ ਪੈਂਦੀ ਹੈ ਤਾਂ ਉਸ ਔਰਤ ਦੀਆਂ ਅੱਖਾਂ ਝੁਕ ਜਾਂਦੀਆਂ ਹਨ। ਉਸ ਔਰਤ ਦੀਆਂ ਝੁਕੀਆਂ ਹੋਈਆਂ ਨਜ਼ਰਾਂ ਦੇਖ ਕੇ ਉਹ ਸੋਚਣ ਤੇ ਮਜਬੂਰ ਹੋ ਜਾਂਦਾ ਹੈ ਕਿ ਇਹ ਚਿਹਰਾ ਤਾਂ ਕੁਝ ਜਾਣਿਆ ਪਛਾਣਿਆ ਲੱਗ ਰਿਹਾ ਹੈ। ਉਸ ਦੇ ਪਹਿਰਾਵੇ ਅਤੇ ਕੱਪੜੇ ਦੇਖ ਕੇ ਉਸ ਨੂੰ ਪਹਿਲੀ ਵਾਰ ਵਿੱਚ ਇਹੋ ਜਿਹਾ ਨਹੀਂ ਲੱਗਿਆ ਸੀ। ਉਹ ਉਸੇ ਹੀ ਔਰਤ ਨੂੰ ਚੁਣਦਾ ਹੈ ਅਤੇ ਉਸ ਨੂੰ ਕਮਰੇ ਦੇ ਅੰਦਰ ਲੈ ਜਾਂਦਾ ਹੈ। ਜਦੋਂ ਉਸ ਨਾਲ ਗੱਲਬਾਤ ਕਰਦਾ ਹੈ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਉਹ ਔਰਤ ਕੋਈ ਹੋਰ ਨਹੀਂ ਬਲਕਿ ਉਸ ਦੀ ਹੀ ਆਪਣੀ ਪਤਨੀ ਮਨਜੀਤ ਕੌਰ ਹੈ। ਆਪਣੀ ਹੀ ਪਤਨੀ ਨੂੰ ਇਸ ਰੈੱਡ ਲਾਈਟ ਏਰੀਏ ਦੇ ਕੋਠੇ ਵਿੱਚ ਦੇਖ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਉਹ ਸੋਚਣ ਤੇ ਮਜਬੂਰ ਹੋ ਜਾਂਦਾ ਹੈ ਕਿ ਆਖਿਰਕਾਰ ਉਹ ਇੱਥੇ ਕਿਵੇਂ ਅਤੇ ਕਿਉਂ ਪਹੁੰਚੀ। ਉਹ ਉਹਨਾਂ ਸਾਰੇ ਸਵਾਲਾਂ ਦੇ ਜਵਾਬ ਜਾਣਨ ਦੀ ਕੋਸ਼ਿਸ਼ ਵਿੱਚ ਸੀ ਅਤੇ ਜਦੋਂ ਉਹ ਜਵਾਬ ਜਾਣ ਲੈਂਦਾ ਹੈ ਤਾਂ ਇੱਕ ਇਹੋ ਜਿਹਾ ਕਦਮ ਚੁੱਕਦਾ ਹੈ ਜਿਸ ਨੂੰ ਸੁਣ ਕੇ ਸ਼ਾਇਦ ਤੁਸੀਂ ਵੀ ਉਸ ਨੂੰ ਸਲੂਟ ਕਰਨ ਤੇ ਮਜਬੂਰ ਹੋ ਜਾਓਗੇ, ਕਿਉਂਕਿ ਕਿਸੇ ਵੀ ਔਰਤ ਤੋਂ ਛੋਟੀ ਤੋਂ ਛੋਟੀ ਗਲਤੀ ਹੋ ਜਾਣ ਤੋਂ, ਭਾਵੇਂ ਉਹ ਜਾਣਬੁੱਝ ਕੇ ਹੋਵੇ ਜਾਂ ਅਣਜਾਣੇ ਵਿੱਚ, ਉਸ ਨੂੰ ਮਾਫ ਨਹੀਂ ਕੀਤਾ ਜਾਂਦਾ, ਜਦਕਿ ਮਰਦ ਦੀਆਂ ਗਲਤੀਆਂ ਨੂੰ ਨਜ਼ਰਅੰਦਾਜ਼ ਕਰ ਦਿੱਤਾ ਜਾਂਦਾ ਹੈ। ਪਰ ਇਸ ਫੌਜੀ ਨੇ ਉਸ ਔਰਤ ਦੀਆਂ ਸਾਰੀਆਂ ਗਲਤੀਆਂ ਨੂੰ ਨਜ਼ਰਅੰਦਾਜ਼ ਕਰਦੇ ਹੋਏ ਜੋ ਕਦਮ ਚੁੱਕਿਆ, ਉਹ ਸੱਚਮੁੱਚ ਹੀ ਇੱਕ ਬਹੁਤ ਵੱਡਾ ਕਦਮ ਸੀ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਜਾਣਨ ਲਈ ਇਸ ਚੈਨਲ ਦੇ ਅੰਤ ਤੱਕ ਬਣੇ ਰਹੋ। ਜੇਕਰ ਤੁਸੀਂ ਇਸ ਚੈਨਲ ਉੱਪਰ ਨਵੇਂ ਹੋ ਤਾਂ ਇਸ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਜੀ ਵੀਡੀਓ ਨੂੰ ਸ਼ੁਰੂ। ਗੁਰਨਾਮ ਇੱਕ ਫੌਜੀ ਜੋ ਕਿ ਪਟਿਆਲੇ ਦੇ ਵਿੱਚ ਰਹਿੰਦਾ ਹੈ ਅਤੇ ਨਵਾਂ-ਨਵਾਂ ਹੀ ਫੌਜ ਦੇ ਵਿੱਚ ਭਰਤੀ ਹੋਇਆ ਹੈ। ਉਸ ਦੀ ਡਿਊਟੀ ਲੇਹ ਲਦਾਖ ਦੇ ਵਿੱਚ ਲੱਗੀ ਸੀ ਅਤੇ ਉਸ ਦੇ ਵਿਆਹ ਨੂੰ ਹੀ ਮਸਾਂ ਹੀ 2-3 ਮਹੀਨੇ ਹੀ ਹੋਏ ਸਨ ਅਤੇ ਉਹ ਮਨਜੀਤ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦਾ ਸੀ, ਪਰ ਉਹ ਇੱਕ ਫੌਜੀ ਸੀ ਅਤੇ ਫੌਜੀ ਦਾ ਕੰਮ ਦੇਸ਼ ਦੀ ਰੱਖਿਆ ਦਾ ਹੁੰਦਾ ਹੈ, ਇਸ ਲਈ ਮਜਬੂਰਨ ਉਸ ਨੂੰ ਮਨਜੀਤ ਨੂੰ ਛੱਡ ਕੇ ਜਾਣਾ ਹੀ ਪੈਣਾ ਸੀ। ਜਿਵੇਂ ਹੀ ਉਹ ਲੇਹ ਲਦਾਖ ਪਹੁੰਚਦਾ ਹੈ ਅਤੇ 2-3 ਹਫ਼ਤਿਆਂ ਬਾਅਦ ਮਨਜੀਤ ਨੂੰ ਫੋਨ ਕਰਕੇ ਕਹਿੰਦਾ ਹੈ ਕਿ ਤੂੰ ਲੇਹ ਲਦਾਖ ਦੇਖਣਾ ਚਾਹਵੇਂਗੀ, ਤਾਂ ਮਨਜੀਤ ਅੱਗੋਂ ਬਹੁਤ ਖੁਸ਼ ਹੁੰਦੀ ਹੈ ਅਤੇ ਕਹਿੰਦੀ ਹੈ ਕਿ ਲੇਹ ਲਦਾਖ ਦੇਖਣਾ ਤਾਂ ਮੇਰਾ ਬਚਪਨ ਦਾ ਸੁਪਨਾ ਸੀ, ਬਚਪਨ ਤੋਂ ਹੀ ਇਸ ਨੂੰ ਟੈਲੀਵਿਜ਼ਨ ਜਾਂ ਫਿਲਮਾਂ ਦੇ ਵਿੱਚ ਦੇਖਿਆ ਸੀ। ਜੇਕਰ ਮੈਂ ਅੱਜ ਇੱਥੇ ਪਹੁੰਚ ਜਾਵਾਂ ਅਤੇ ਇੱਥੇ ਘੁੰਮਣ ਦਾ ਮੌਕਾ ਮੈਨੂੰ ਮਿਲ ਜਾਵੇ ਤਾਂ ਇਹ ਕਿੰਨਾ ਚੰਗਾ ਹੋਵੇਗਾ। ਜਦੋਂ ਉਹ ਆਪਣੇ ਪਤੀ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰਦੀ ਹੈ ਤਾਂ ਉਸਦਾ ਪਤੀ ਕਹਿੰਦਾ ਹੈ, ਪਰੇਸ਼ਾਨ ਹੋਣ ਦੀ ਲੋੜ ਨਹੀਂ, 7 ਅਗਸਤ 2025 ਦਾ ਤੇਰਾ ਰੇਲਵੇ ਦਾ ਟਿਕਟ ਬੁੱਕ ਕਰਵਾ ਦਿੱਤੀ ਗਈ ਹੈ। ਫਲਾਣੀ ਤਰੀਕ ਨੂੰ ਤੈਨੂੰ ਟ੍ਰੇਨ ਮਿਲ ਜਾਵੇਗੀ। ਤੂੰ ਆਰਾਮ ਨਾਲ ਪਟਿਆਲੇ ਤੋਂ ਲੇਹ ਲਦਾਖ ਦਾ ਸਫ਼ਰ ਪੂਰਾ ਕਰਕੇ ਸਿੱਧਾ ਇੱਥੇ ਪਹੁੰਚ ਜਾ, ਮੈਂ ਤੇਰਾ ਇੰਤਜ਼ਾਰ ਕਰ ਰਿਹਾ ਹਾਂ। ਉਹ ਦਿਨ ਵੀ ਆਉਂਦਾ ਹੈ ਅਤੇ ਉਹ ਘਰ ਤੋਂ ਕੁਝ ਤਿਆਰੀਆਂ ਦੇ ਨਾਲ ਸਿੱਧਾ ਪਟਿਆਲੇ ਦੇ ਰੇਲਵੇ ਸਟੇਸ਼ਨ ਤੇ ਆ ਜਾਂਦੀ ਹੈ। ਉਹ ਆਪਣੀ ਨਿਰਧਾਰਿਤ ਟ੍ਰੇਨ, ਨਿਰਧਾਰਿਤ ਡੱਬੇ ਅਤੇ ਨਿਰਧਾਰਿਤ ਸੀਟ ਤੇ ਜਾ ਕੇ ਬੈਠ ਜਾਂਦੀ ਹੈ ਅਤੇ ਸਭ ਤੋਂ ਪਹਿਲਾਂ ਉਹ ਆਪਣੇ ਸੱਸ ਸਹੁਰੇ ਨੂੰ ਫੋਨ ਕਰਦੀ ਹੈ। ਉਹ ਕਹਿੰਦੀ ਹੈ ਕਿ ਮੰਮੀ ਪਾਪਾ, ਮੈਂ ਟ੍ਰੇਨ ਵਿੱਚ ਬੈਠ ਗਈ ਹਾਂ ਅਤੇ ਲਗਭਗ 860 ਕਿਲੋਮੀਟਰ ਦਾ ਸਫ਼ਰ ਹੈ ਜੋ ਕਿ 16-17 ਘੰਟਿਆਂ ਵਿੱਚ ਪੂਰਾ ਹੋ ਜਾਵੇਗਾ ਅਤੇ ਫਿਰ ਮੈਂ ਗੁਰਨਾਮ ਕੋਲ ਪਹੁੰਚ ਜਾਵਾਂਗੀ। ਪਹਿਲਾ ਫੋਨ ਹੋ ਚੁੱਕਿਆ ਸੀ, ਦੂਜਾ ਫੋਨ ਉਹ ਆਪਣੇ ਪਤੀ ਨੂੰ ਕਰਦੀ ਹੈ। ਉਹ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਜੀ ਮੈਂ ਟ੍ਰੇਨ ਅੰਦਰ ਬੈਠ ਗਈ ਹਾਂ ਅਤੇ ਮੈਂ ਜਲਦੀ ਤੁਹਾਡੇ ਕੋਲ ਪਹੁੰਚ ਜਾਵਾਂਗੀ, ਤੁਸੀਂ ਪਰੇਸ਼ਾਨ ਨਾ ਹੋਣਾ। ਤਾਂ ਗੁਰਨਾਮ ਕਹਿੰਦਾ ਹੈ, ਪਰੇਸ਼ਾਨ ਮੈਂ ਨਹੀਂ, ਪਰੇਸ਼ਾਨ ਤਾਂ ਤੂੰ ਹੋਣਾ ਹੈ। ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਕਿਸੇ ਨਾਲ ਜ਼ਿਆਦਾ ਗੱਲਬਾਤ ਨਹੀਂ ਕਰਨੀ, ਆਪਣੇ ਸਫ਼ਰ ਤੇ ਧਿਆਨ ਦੇਣਾ ਹੈ ਅਤੇ ਕਿਸੇ ਤੋਂ ਵੀ ਕੋਈ ਵੀ ਖਾਣ ਦੀ ਚੀਜ਼ ਵਗੈਰਾ ਨਹੀਂ ਲੈਣੀ। ਇਸ ਤਰ੍ਹਾਂ ਉਹ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ। ਹੁਣ ਟ੍ਰੇਨ ਲੇਹ ਲਦਾਖ ਦੇ ਸਫ਼ਰ ਲਈ ਚੱਲ ਪੈਂਦੀ ਹੈ। ਜਿਵੇਂ ਹੀ ਟ੍ਰੇਨ ਚੱਲਦੀ ਹੈ ਤਾਂ ਜਿਸ ਡੱਬੇ ਵਿੱਚ, ਜਿਸ ਸੀਟ ਤੇ ਉਹ ਬੈਠੀ ਹੋਈ ਹੈ, ਸਾਹਮਣੇ ਵਾਲੇ ਸੀਟ ਤੇ ਦੋ ਅਣਜਾਣ ਵਿਅਕਤੀ ਬੈਠੇ ਹਨ। ਉਹ ਇੱਕ ਦੂਜੇ ਨਾਲ ਗੱਲਬਾਤ ਵੀ ਨਹੀਂ ਕਰ ਰਹੇ, ਪਰ ਹੌਲੀ-ਹੌਲੀ ਜਦੋਂ ਸਫ਼ਰ ਅੱਗੇ ਚੱਲਦਾ ਹੈ ਤਾਂ ਉਹ ਦੋਵੇਂ ਵਿਅਕਤੀ ਆਪਸ ਵਿੱਚ ਇੱਕ ਦੂਜੇ ਨਾਲ ਜਾਣ ਪਛਾਣ ਕਰਨ ਲੱਗ ਜਾਂਦੇ ਹਨ। ਇੱਕ ਦੂਜੇ ਤੋਂ ਪੁੱਛਣ ਲੱਗ ਜਾਂਦੇ ਹਨ ਕਿ ਤੂੰ ਕੌਣ ਹੈ ਅਤੇ ਕਿੱਥੇ ਜਾਣਾ ਹੈ, ਤੂੰ ਕਿੱਥੋਂ ਆਇਆ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹਨ। ਮਨਜੀਤ ਕੌਰ ਕਿਸੇ ਨਾਲ ਵੀ ਗੱਲਬਾਤ ਨਹੀਂ ਕਰ ਰਹੀ ਸੀ। ਉਹ ਸਿਰਫ ਆਪਣੇ ਸੱਸ ਸਹੁਰੇ ਜਾਂ ਫਿਰ ਆਪਣੇ ਪਤੀ ਗੁਰਨਾਮ ਨਾਲ ਹੀ ਗੱਲ ਕਰ ਰਹੀ ਸੀ। ਉਹ ਗੁਰਨਾਮ ਨੂੰ ਦੱਸਦੀ ਸੀ ਕਿ ਹੁਣ ਇੰਨੇ ਕਿਲੋਮੀਟਰ ਦਾ ਸਫ਼ਰ ਤੈਅ ਹੋ ਚੁੱਕਿਆ ਹੈ, ਹੁਣ ਮੈਂ ਇੱਥੇ ਪਹੁੰਚ ਗਈ ਹਾਂ। ਉਹ ਖਿੜਕੀ ਦੇ ਬਾਹਰ ਝਾਕ ਕੇ ਦੱਸਦੀ ਹੈ ਕਿ ਬਾਹਰ ਇਹੋ ਜਿਹਾ ਨਜ਼ਾਰਾ ਦਿਖ ਰਿਹਾ ਹੈ, ਵੈਸਾ ਦਿਖ ਰਿਹਾ ਹੈ। ਇਸ ਤਰ੍ਹਾਂ ਉਸ ਦਾ ਸਫ਼ਰ ਬੀਤਣ ਲੱਗ ਜਾਂਦਾ ਹੈ ਅਤੇ ਜਿਵੇਂ ਜਿਵੇਂ ਟ੍ਰੇਨ ਅੱਗੇ ਵਧ ਰਹੀ ਸੀ ਤਾਂ ਉਹ ਦੋ ਵਿਅਕਤੀ ਜੋ ਉਸਦੇ ਸੀਟ ਦੇ ਸਾਹਮਣੇ ਬੈਠੇ ਸਨ, ਉਹਨਾਂ ਵਿੱਚੋਂ ਇੱਕ ਵਿਅਕਤੀ ਕਹਿੰਦਾ ਹੈ, ਭੈਣ ਜੀ, ਲੱਗਦਾ ਹੈ ਕਿ ਤੁਸੀਂ ਪਹਿਲੀ ਵਾਰ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਹੋ, ਉਹ ਵੀ ਲੇਹ ਲਦਾਖ ਦਾ। ਤਾਂ ਉਹ ਕਹਿੰਦੀ ਹੈ, ਟ੍ਰੇਨ ਵਿੱਚ ਬਹੁਤ ਸਫ਼ਰ ਕੀਤਾ ਹੈ, ਪਰ ਇਕੱਲੀ ਲੇਹ ਲਦਾਖ ਦਾ ਸਫ਼ਰ ਮੈਂ ਪਹਿਲੀ ਵਾਰ ਕਰ ਰਹੀ ਹਾਂ। ਜਦੋਂ ਉਹ ਇਸ ਗੱਲ ਨੂੰ ਕਹਿੰਦੀ ਹੈ ਤਾਂ ਉਹ ਕਹਿੰਦੇ ਹਨ ਕਿ ਭੈਣ ਜੀ, ਤੁਹਾਨੂੰ ਪਰੇਸ਼ਾਨ ਹੋਣ ਦੀ ਕੋਈ ਲੋੜ ਨਹੀਂ, ਅਸੀਂ ਵੀ ਲੇਹ ਲਦਾਖ ਜਾ ਰਹੇ ਹਾਂ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚਿੰਤਾ ਹੋਵੇ, ਕੋਈ ਵੀ ਪਰੇਸ਼ਾਨੀ ਹੋਵੇ, ਤੁਸੀਂ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਇਸ ਤਰ੍ਹਾਂ ਹੀ ਗੱਲਾਂ ਬਾਤਾਂ ਚੱਲ ਰਹੀਆਂ ਸੀ। ਉਹਨਾਂ ਕੋਲ ਕੁਝ ਖਾਣ ਪੀਣ ਦੀਆਂ ਚੀਜ਼ਾਂ ਹੁੰਦੀਆਂ ਹਨ ਜੋ ਕਿ ਉਹ ਮਨਜੀਤ ਦੇ ਅੱਗੇ ਪੇਸ਼ ਕਰਦੇ ਨੇ, ਪਰ ਮਨਜੀਤ ਖਾਣ ਤੋਂ ਮਨਾ ਕਰ ਦਿੰਦੀ ਹੈ। ਪਰ ਜਦੋਂ ਸਮਾਂ ਗੁਜ਼ਰਦਾ ਗਿਆ, 15-16 ਘੰਟੇ ਦਾ ਸਫ਼ਰ ਤੈਅ ਹੋ ਗਿਆ। ਕਿਸੇ ਵੀ ਅਣਜਾਣ ਵਿਅਕਤੀ ਦੇ ਨਾਲ ਇੰਨਾ ਲੰਬਾ ਸਫ਼ਰ ਹੋਣ ਤੋਂ ਬਾਅਦ ਗੱਲਬਾਤ ਸ਼ੁਰੂ ਹੋਈ ਜਾਂਦੀ ਹੈ ਅਤੇ ਇਸ ਗੱਲਬਾਤ ਦੇ ਵਿੱਚ ਦੋਸਤੀ ਵੀ ਹੋ ਜਾਂਦੀ ਹੈ। ਉਹਨਾਂ ਦੋਨਾਂ ਦੀ ਵੀ ਆਪਸ ਵਿੱਚ ਦੋਸਤੀ ਹੋ ਚੁੱਕੀ ਸੀ ਅਤੇ ਉਹਨਾਂ ਨੇ ਮਨਜੀਤ ਕੌਰ ਨਾਲ ਵੀ ਕਿਤੇ ਨਾ ਕਿਤੇ ਜਾਣ ਪਛਾਣ ਬਣਾ ਲਈ ਸੀ। ਜਦੋਂ ਮਨਜੀਤ ਕੌਰ ਆਪਣਾ ਕੁਝ ਸਮਾਨ ਖਾਣ ਲੱਗ ਰਹੀ ਹੁੰਦੀ ਹੈ ਤਾਂ ਉਹਨਾਂ ਦੀ ਨਜ਼ਰ ਉਸ ਉੱਤੇ ਪੈ ਜਾਂਦੀ ਹੈ, ਤਾਂ ਮਨਜੀਤ ਕੌਰ ਵੀ ਮਜਬੂਰਨ ਉਹਨਾਂ ਨੂੰ ਉਹ ਚੀਜ਼ ਖਾਣ ਲਈ ਪੁੱਛ ਲੈਂਦੀ ਹੈ, ਤਾਂ ਉਹ ਵੀ ਅੱਗੋਂ ਹਾਂ ਕਰ ਦਿੰਦੇ ਹਨ। ਤਾਂ ਮਨਜੀਤ ਕੌਰ ਉਹਨਾਂ ਨੂੰ ਕੁਝ ਖਾਣ ਦੀਆਂ ਚੀਜ਼ਾਂ ਦਿੰਦੀ ਹੈ। ਸਮਾਂ ਬੀਤਦਾ ਰਹਿੰਦਾ ਹੈ। ਹੁਣ ਲੇਹ ਲਦਾਖ ਦਾ ਸਫ਼ਰ ਬਸ 150 ਕਿਲੋਮੀਟਰ ਹੀ ਬਚਿਆ ਸੀ। ਮਨਜੀਤ ਕੌਰ ਆਪਣੇ ਪਤੀ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਬਸ ਹੁਣ ਮੈਂ ਤੁਹਾਡੇ ਤੋਂ 150 ਕਿਲੋਮੀਟਰ ਹੀ ਦੂਰ ਹਾਂ, ਅਤੇ ਇਹ ਕਹਿ ਕੇ ਉਹ ਫੋਨ ਰੱਖ ਦਿੰਦੀ ਹੈ। ਸ਼ਾਇਦ ਉਸ ਦਾ ਇਹ ਫੋਨ ਲਾਸਟ ਫੋਨ ਹੋਵੇਗਾ। ਦੋਸਤੋ, ਹੁਣ ਜੋ ਦੋ ਵਿਅਕਤੀ ਬੈਠੇ ਸੀ ਉਹ ਆਪਣੇ ਲਈ ਚਾਹ ਮੰਗਵਾਉਂਦੇ ਹਨ ਅਤੇ ਉਹ ਧੱਕੇ ਦੇ ਨਾਲ ਮਨਜੀਤ ਕੌਰ ਦੇ ਲਈ ਵੀ ਇੱਕ ਚਾਹ ਮੰਗਵਾ ਲੈਂਦੇ ਹਨ। ਮਨਜੀਤ ਕੌਰ ਬਹੁਤ ਮਨਾ ਕਰਦੀ ਹੈ, ਲੇਕਿਨ ਉਹ ਫਿਰ ਵੀ ਉਹਨਾਂ ਨੂੰ ਇੱਕ ਚਾਹ ਉਸਦੇ ਅੱਗੇ ਰੱਖ ਦਿੰਦੇ ਹਨ ਅਤੇ ਮਨਜੀਤ ਕੌਰ ਉਹ ਚਾਹ ਪੀ ਲੈਂਦੀ ਹੈ। ਚਾਹ ਪੀਣ ਦੇ 3 ਘੰਟੇ ਬਾਅਦ ਮਨਜੀਤ ਕੌਰ ਦੀ ਅੱਖ ਖੁੱਲ੍ਹਦੀ ਹੈ ਤਾਂ ਉਹ ਦੇਖਦੀ ਹੈ ਕਿ ਉਹ ਕਿਸੇ ਟ੍ਰੇਨ ਦੇ ਡੱਬੇ ਦੇ ਵਿੱਚ ਨਹੀਂ ਬਲਕਿ ਇੱਕ ਕਾਰ ਦੇ ਵਿੱਚ ਹੈ ਅਤੇ ਉਹੀ ਵਿਅਕਤੀ ਜੋ ਦੋ ਵਿਅਕਤੀ ਉਸ ਟ੍ਰੇਨ ਦੇ ਵਿੱਚ ਉਸਦੇ ਨਾਲ ਸੀ ਉਸ ਨੂੰ ਜ਼ੋਰ ਦੀ ਫੜ ਰੱਖਿਆ ਹੈ ਅਤੇ ਇੱਕ ਨਵਾਂ ਵਿਅਕਤੀ ਕਾਰ ਚਲਾ ਰਿਹਾ ਹੈ। ਉਹ ਨਵਾਂ ਵਿਅਕਤੀ ਮਨਜੀਤ ਕੌਰ ਨੂੰ ਉੱਚੇ ਲਫ਼ਜ਼ਾਂ ਦੇ ਵਿੱਚ ਬੋਲਦਾ ਹੈ ਕਿ ਰੌਲਾ ਪਾਇਆ ਤਾਂ ਦੇਖ ਲਈਂ ਤੇਰੇ ਨਾਲ ਕੀ ਅੰਜਾਮ ਹੋਵੇਗਾ। ਮਨਜੀਤ ਕੌਰ ਦੇ ਮੂੰਹ ਉੱਤੇ ਜ਼ੋਰਦਾਰ ਇੱਕ ਤਮਾਚਾ ਰੱਖਿਆ ਜਾਂਦਾ ਹੈ ਅਤੇ ਕਿਹਾ ਜਾਂਦਾ ਹੈ, ਜੇਕਰ ਮਾੜੀ ਮੋਟੀ ਵੀ ਹੁਸ਼ਿਆਰੀ ਕੀਤੀ ਤਾਂ ਤੇਰਾ ਅੰਜਾਮ ਬਹੁਤ ਮਾੜਾ ਹੋਵੇਗਾ, ਤੇਰਾ ਇੰਨਾ ਕਟਾਪਾ ਹੋਵੇਗਾ ਕਿ ਤੂੰ ਸੋਚਿਆ ਵੀ ਨਹੀਂ ਹੋਣਾ। ਮਨਜੀਤ ਕੌਰ ਜੋ ਕਿ ਨਸ਼ੇ ਦੇ ਹਾਲਤ ਵਿੱਚ ਸੀ, ਉਸ ਕੋਲੋਂ ਬੋਲਿਆ ਵੀ ਨਹੀਂ ਜਾ ਰਿਹਾ ਸੀ। ਉਹ ਬੜੇ ਮੁਸ਼ਕਿਲ ਦੇ ਨਾਲ ਬੋਲਦੀ ਹੈ ਕਿ ਮੈਂ ਕਿੱਥੇ ਹਾਂ ਅਤੇ ਤੁਸੀਂ ਮੈਨੂੰ ਕਿੱਥੇ ਲੈ ਕੇ ਜਾ ਰਹੇ ਹੋ। ਉਹ ਲੋਕ ਉਸ ਨੂੰ ਡਰਾਉਂਦੇ ਹੈ ਅਤੇ ਧਮਕਾਉਂਦੇ ਹੈ ਕਿ ਤੂੰ ਚੁੱਪ ਰਹਿ ਅਤੇ ਚੁੱਪਚਾਪ ਇੱਥੇ ਲੇਟੀ ਰਹਿ। ਮਨਜੀਤ ਕੌਰ ਵਿੱਚ ਇੰਨੀ ਤਾਕਤ ਨਹੀਂ ਸੀ ਕਿ ਉਹ ਉਹਨਾਂ ਲੋਕਾਂ ਦਾ ਵਿਰੋਧ ਕਰ ਸਕੇ। ਮਨਜੀਤ ਕੌਰ ਉਹਨਾਂ ਦੀ ਗੱਲ ਮੰਨ ਲੈਂਦੀ ਹੈ ਅਤੇ ਉਸ ਕਾਰ ਦੇ ਵਿੱਚ ਲੇਟੀ ਰਹਿੰਦੀ ਹੈ। ਉਹ ਲੋਕ ਇੱਕ ਇਹੋ ਜਿਹੇ ਏਰੀਏ ਦੇ ਵਿੱਚ ਜਾਂਦੇ ਹਨ ਜੋ ਕਿ ਰੈੱਡ ਲਾਈਟ ਏਰੀਆ ਹੈ। ਉੱਥੇ ਉਹ ਉਤਰਦੇ ਹਨ। ਮਨਜੀਤ ਕੌਰ ਨੂੰ ਇੱਕ ਕੋਠੇ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ ਅਤੇ ਜਿੱਥੇ ਕਿ ਉਹ ਦਲਾਲ ਲੋਕ ਉਸ ਮਨਜੀਤ ਕੌਰ ਦਾ ਸੌਦਾ ਕਰ ਦਿੰਦੇ ਹਨ। ਮਨਜੀਤ ਨੂੰ ਪੂਰੇ ਉਹ 45,000 ਰੁਪਈਆਂ ਦੇ ਵਿੱਚ ਉਸ ਕੋਠੇ ਵਾਲਿਆਂ ਦੇ ਹਵਾਲੇ ਕਰ ਦਿੰਦੇ ਹਨ ਅਤੇ 45,000 ਰੁਪਇਆ ਲੈ ਕੇ ਉੱਥੋਂ ਚਲੇ ਜਾਂਦੇ ਹਨ। ਮਨਜੀਤ ਕੌਰ ਬਹੁਤ ਜ਼ਿਆਦਾ ਰੋਂਦੀ ਹੈ, ਬਹੁਤ ਮਿੰਨਤਾਂ ਤਰਲੇ ਕਰਦੀ ਹੈ ਕਿ ਮੈਨੂੰ ਛੱਡ ਦਿਓ, ਮੈਨੂੰ ਮੇਰੇ ਪਤੀ ਦੇ ਕੋਲ ਜਾਣ ਦਿਓ, ਪਰ ਉਹ ਲੋਕ ਉਸ ਨੂੰ ਨਹੀਂ ਛੱਡਦੇ ਅਤੇ ਉਸ ਨੂੰ ਕੁੱਟ ਮਾਰ ਕੇ ਇੱਕ ਹਨੇਰੇ ਜਿਹੇ ਕੋਠੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। 7-8 ਘੰਟਿਆਂ ਬਾਅਦ ਮਨਜੀਤ ਕੌਰ ਕੋਲ ਇੱਕ ਵਿਅਕਤੀ ਜਾਂਦਾ ਹੈ ਅਤੇ ਉਸ ਨੂੰ ਕਹਿੰਦਾ ਹੈ ਕਿ ਅਸੀਂ ਤੈਨੂੰ ਪੂਰੇ 45,000 ਦੇ ਵਿੱਚ ਖਰੀਦਿਆ ਹੈ, ਹੁਣ ਤੂੰ ਸਾਡੇ ਲਈ ਕੰਮ ਕਰੇਂਗੀ, ਸਾਡੇ ਲਈ ਹੀ ਕੰਮ ਕਰਨਾ ਤੈਨੂੰ ਪਵੇਗਾ, ਜੇਕਰ ਇਨਕਾਰ ਕੀਤਾ ਤਾਂ ਅੰਜਾਮ ਬਹੁਤ ਮਾੜਾ ਹੋਵੇਗਾ।
ਤੇਰੀ ਰੋਜ਼ ਕੁੱਟਮਾਰ ਹੋਵੇਗੀ ਅਤੇ ਜੇਕਰ ਇੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਤੈਨੂੰ ਜਾਨੋਂ ਮਾਰ ਦਿੱਤਾ ਜਾਵੇਗਾ। ਮਨਜੀਤ ਕੌਰ ਇਹ ਗੱਲਾਂ ਸੁਣ ਕੇ ਬਹੁਤ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਜੇਕਰ ਮੇਰੇ ਤੋਂ ਕੋਈ ਗਲਤੀ ਹੋ ਗਈ ਤਾਂ ਮੈਨੂੰ ਮਾਫ ਕਰ ਦਿਓ, ਮੈਨੂੰ ਨਹੀਂ ਪਤਾ ਸੀ ਕਿ ਉਹ ਦੋ ਲੋਕ ਇੰਨੇ ਮਾੜੇ ਹੈ ਅਤੇ ਮੈਨੂੰ ਇੱਥੇ ਲੈ ਆਣਗੇ। ਤਾਂ ਉਹ ਵਿਅਕਤੀ ਜ਼ੋਰ-ਜ਼ੋਰ ਦੀ ਹੱਸਣ ਲੱਗ ਜਾਂਦਾ ਹੈ ਕਿ ਤੂੰ ਕੱਲੀ ਨਹੀਂ, ਇੱਥੇ 20-25 ਕੁੜੀਆਂ ਹੋਰ ਵੀ ਹੈ ਜੋ ਕਿ ਤੇਰੇ ਤਰ੍ਹਾਂ ਕਿਸੇ ਨਾ ਕਿਸੇ ਨੇ ਵੇਚੀਆਂ ਹੋਈਆਂ ਹੈ। ਹੁਣ ਅਸੀਂ ਤੇਰੇ ਆ ਡਰਾਮੇ ਨਹੀਂ ਸੁਣਨੇ, ਤੂੰ ਜਲਦੀ ਦੇ ਨਾਲ ਤਿਆਰ ਹੋ ਜਾ, ਤੇਰੇ ਲਈ ਕੋਈ ਨਾ ਕੋਈ ਗ੍ਰਾਹਕ ਇੰਤਜ਼ਾਰ ਕਰ ਹੀ ਰਿਹਾ ਹੋਵੇਗਾ। ਮਨਜੀਤ ਕੌਰ ਉੱਚੀ ਉੱਚੀ ਰੋਂਦੀ ਰੋਂਦੀ ਉੱਥੇ ਹੀ ਬੇਹੋਸ਼ ਹੋ ਜਾਂਦੀ ਹੈ। ਉਹ ਲੋਕ ਉਸ ਨੂੰ ਚੁੱਕ ਕੇ ਇੱਕ ਕੁਰਸੀ ਉੱਤੇ ਬੰਨ੍ਹ ਦਿੰਦੇ ਹਨ ਅਤੇ ਉਸ ਦਾ ਮੂੰਹ ਵੀ ਬੰਨ੍ਹ ਦਿੰਦੇ ਹਨ ਤਾਂ ਕਿ ਉਹ ਚੀਕਾਂ ਨਾ ਮਾਰੇ। ਹੁਣ ਮਨਜੀਤ ਕੌਰ ਨੂੰ ਰੋਜ਼ ਤਿਆਰ ਕੀਤਾ ਜਾਂਦਾ ਹੈ, ਪਰ ਮਨਜੀਤ ਕੌਰ ਇਹ ਕੰਮ ਕਰਨ ਵਾਸਤੇ ਤਿਆਰ ਨਹੀਂ ਸੀ। ਮਨਜੀਤ ਕੌਰ ਦੀ ਰੋਜ਼ ਕੁੱਟਮਾਰ ਹੁੰਦੀ ਹੈ ਅਤੇ ਉਸ ਨੂੰ ਰੋਜ਼ ਪੁੱਛਿਆ ਜਾਂਦਾ ਹੈ ਕਿ ਮਨਜੀਤ ਕੌਰ ਦੀ ਰੋਜ਼ ਕੁੱਟਮਾਰ ਹੁੰਦੀ ਹੈ ਅਤੇ ਉਸ ਨੂੰ ਰੋਜ਼ ਇਸ ਕੰਮ ਲਈ ਤਿਆਰ ਕੀਤਾ ਜਾਂਦਾ ਹੈ, ਲੇਕਿਨ ਉਹ ਜਮਾ ਨਹੀਂ ਮੰਨਦੀ, ਕੁੱਟ ਖਾਂਦੀ ਹੈ ਲੇਕਿਨ ਇਹ ਕੰਮ ਕਰਨ ਵਾਸਤੇ ਤਿਆਰ ਨਹੀਂ ਹੁੰਦੀ। ਇੱਧਰ ਉਸ ਦਾ ਪਤੀ ਗੁਰਨਾਮ ਸਿੰਘ ਉਸ ਦੀ ਤਲਾਸ਼ ਵਿੱਚ ਸੀ। ਉਹ ਪੁਲਿਸ ਥਾਣੇ ਵਿੱਚ ਜਾ ਕੇ ਉਸ ਦੀ ਰਿਪੋਰਟ ਲਿਖਾਉਂਦਾ ਹੈ ਕਿ ਮੇਰੀ ਪਤਨੀ ਗੁੰਮਸ਼ੁਦਾ ਹੋ ਗਈ ਹੈ, ਉਹ ਪਟਿਆਲੇ ਤੋਂ ਲੇਹ ਲਦਾਖ ਆ ਰਹੀ ਸੀ ਅਤੇ ਜਦੋਂ ਲੇਹ ਲਦਾਖ ਪਟਿਆਲੇ ਤੋਂ 150 ਕਿਲੋਮੀਟਰ ਰਹਿ ਗਿਆ ਸੀ, ਉਸ ਦੀ ਵਿਚਕਾਰ ਮੇਰੀ ਫੋਨ ਤੇ ਗੱਲ ਹੋਈ ਸੀ। ਉਸ ਤੋਂ ਬਾਅਦ ਉਸ ਦਾ ਮੈਨੂੰ ਕੋਈ ਅਤਾ ਪਤਾ ਨਹੀਂ ਰਿਹਾ, ਉਸ ਦਾ ਫੋਨ ਵੀ ਸਵਿਚ ਆਫ ਆ ਰਿਹਾ ਹੈ। ਉਹ ਥਾਣੇਦਾਰ ਨੂੰ ਸਾਰੀ ਗੱਲ ਸਮਝਾਉਂਦਾ ਹੈ। ਇਸ ਗੱਲ ਨੂੰ ਹੁਣ 15-16 ਦਿਨ ਟੱਪ ਗਏ ਸੀ, ਪਰ ਗੁਰਨਾਮ ਨੂੰ ਆਪਣੀ ਪਤਨੀ ਦਾ ਕੁਝ ਪਤਾ ਨਹੀਂ ਲੱਗਦਾ। ਉਹ ਬਹੁਤ ਹੱਥ ਪੈਰ ਮਾਰਦਾ ਹੈ, ਪਰ ਪੁਲਿਸ ਵੀ ਕਿਤੇ ਨਾ ਕਿਤੇ ਉਸਦੀ ਪਤਨੀ ਨੂੰ ਲੱਭਣ ਦੇ ਵਿੱਚ ਕਾਮਯਾਬ ਨਹੀਂ ਹੋ ਪਾਉਂਦੀ। ਇੱਧਰ ਮਨਜੀਤ ਕੌਰ ਜੋ ਕਿ ਹੁਣ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ ਅਤੇ ਉਹਨਾਂ ਦੀ ਗੱਲ ਮੰਨਣ ਲਈ ਮਜਬੂਰ ਹੋ ਗਈ ਸੀ। ਮਨਦੀਪ ਕੌਰ ਪੂਰੇ 18 ਦਿਨਾਂ ਬਾਅਦ ਅੱਜ ਉਹ ਉਹਨਾਂ ਹੀ ਕੁੜੀਆਂ ਦੀ ਲਾਈਨ ਵਿੱਚ ਖੜੀ ਸੀ ਜਿੱਥੇ ਕਿ ਨਵੇਂ ਤੋਂ ਨਵਾਂ ਕਸਟਮਰ ਆਂਦਾ ਹੈ ਅਤੇ ਉਹਨਾਂ ਨੂੰ ਪਸੰਦ ਕਰਕੇ ਇੱਕ ਕੋਠੇ ਵਿੱਚ ਲੈ ਕੇ ਜਾਂਦਾ ਹੈ। ਅੱਜ ਇੱਕ ਕਸਟਮਰ ਆਇਆ ਹੈ ਜੋ ਕਿ ਇੱਕ ਇੱਕ ਕਰਕੇ ਕੁੜੀਆਂ ਨੂੰ ਦੇਖ ਰਿਹਾ ਹੈ ਅਤੇ ਉਹ ਮਨਜੀਤ ਕੌਰ ਨੂੰ ਵੀ ਪਸੰਦ ਕਰ ਲੈਂਦਾ ਹੈ। ਮਨਜੀਤ ਕੌਰ ਨੂੰ ਮਜਬੂਰਨ ਉਸ ਨਾਲ ਕੋਠੇ ਵਿੱਚ ਜਾਣਾ ਪੈਂਦਾ ਹੈ। ਜਿਵੇਂ ਹੀ ਉਹ ਕੋਠੇ ਵਿੱਚ ਪਹੁੰਚਦੀ ਹੈ ਤਾਂ ਮਨਜੀਤ ਕੌਰ ਉਸ ਅੱਗੇ ਭੂਬਾ ਮਾਰ ਰੋਣ ਲੱਗ ਜਾਂਦੀ ਹੈ ਅਤੇ ਕਹਿੰਦੀ ਹੈ, ਭਰਾ ਜੀ ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਨਾਲ ਇਹ ਕੰਮ ਨਹੀਂ ਕਰ ਸਕਦੀ। ਉਹ ਉਸ ਨੂੰ ਆਪਣੀ ਸਾਰੀ ਹੱਡਬੀਤੀ ਦੱਸਦੀ ਹੈ ਕਿ ਕਿਵੇਂ ਉਹਨਾਂ ਲੋਕਾਂ ਨੇ ਉਸ ਨੂੰ ਗੱਡੀ ਵਿੱਚੋਂ ਚੁੱਕਿਆ ਅਤੇ ਇੱਥੇ ਲਿਆਏ। ਜੇਕਰ ਤੁਸੀਂ ਮੇਰੀ ਮਦਦ ਕਰਦੇ ਹੋ ਤਾਂ ਮੈਂ ਇਸ ਵਿੱਚ ਨਰਕ ਵਿੱਚੋਂ ਨਿਕਲ ਜਾਵਾਂਗੀ। ਤਾਂ ਉਹ ਜੋ ਪਹਿਲਾ ਕਸਟਮਰ ਹੁੰਦਾ ਹੈ ਮਨਜੀਤ ਕੌਰ ਦੀ ਇਸ ਸਾਰੀ ਦਰਦ ਭਰੀ ਘਟਨਾ ਨੂੰ ਸੁਣ ਕੇ ਭਾਵੁਕ ਹੋ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਦੱਸ ਭੈਣੇ, ਮੈਂ ਤੇਰੇ ਲਈ ਕੀ ਮਦਦ ਕਰ ਸਕਦਾ ਹਾਂ? ਤਾਂ ਉਹ ਕਹਿੰਦੀ ਹੈ ਕਿ ਜੇਕਰ ਤੁਸੀਂ ਮੇਰੇ ਪਤੀ ਨਾਲ ਮੇਰੀ ਗੱਲ ਕਰਵਾ ਦਿਓ ਤਾਂ ਮੈਂ ਇਸ ਨਰਕ ਵਿੱਚੋਂ ਨਿਕਲ ਜਾਵਾਂਗੀ। ਉਹ ਉਸ ਨੂੰ ਆਪਣੇ ਪਤੀ ਨਾਲ ਗੱਲ ਕਰਵਾਉਂਦਾ ਹੈ। ਗੁਰਨਾਮ ਦੇ ਫੋਨ ਤੇ ਇੱਕ ਅਨਨੋਨ ਕਾਲ ਤੋਂ ਨੰਬਰ ਆਉਂਦਾ ਹੈ। ਗੁਰਨਾਮ ਉਸ ਫੋਨ ਨੂੰ ਚੱਕਦਾ ਹੈ। ਜਿਵੇਂ ਹੀ ਗੁਰਨਾਮ ਉਸ ਫੋਨ ਨੂੰ ਚੱਕਦਾ ਹੈ ਤਾਂ ਅੱਗੋਂ ਮਨਜੀਤ ਕੌਰ ਬੋਲਦੀ ਹੈ। ਮਨਜੀਤ ਕੌਰ ਉੱਚੀ ਉੱਚੀ ਰੋਂਦੀ ਹੈ ਅਤੇ ਗੁਰਨਾਮ ਨੂੰ ਕਹਿੰਦੀ ਹੈ ਕਿ ਮੈਨੂੰ ਬਚਾ ਲੈ, ਮੈਨੂੰ ਨਹੀਂ ਪਤਾ ਮੈਂ ਕਿੱਥੇ ਹਾਂ, ਮੈਂ ਇੱਕ ਅੰਧੇਰੇ ਜਿਹੇ ਕਮਰੇ ਦੇ ਵਿੱਚ ਹਾਂ ਅਤੇ ਇਹ ਇੱਕ ਕੋਠਾ ਹੈ ਜਿੱਥੇ ਕਿ ਬਹੁਤ ਗੰਦਾ ਕੰਮ ਹੁੰਦਾ ਹੈ, ਇਹ ਲੋਕ ਮੇਰੇ ਤੋਂ ਗੰਦਾ ਕੰਮ ਕਰਵਾਉਣਾ ਚਾਹੁੰਦੇ ਹੈ। ਗੁਰਨਾਮ ਇਹ ਗੱਲ ਸੁਣ ਕੇ ਬਿਲਕੁਲ ਟੁੱਟ ਚੁੱਕਿਆ ਸੀ। ਗੁਰਨਾਮ ਦੇ ਹੱਡ ਪੈਰ ਕੰਮ ਕਰਨਾ ਬੰਦ ਹੋ ਜਾਂਦੇ ਹੈ ਅਤੇ ਉਹ ਮਨਜੀਤ ਕੌਰ ਨੂੰ ਕਹਿੰਦਾ ਹੈ ਕਿ ਤੂੰ ਆਪਣਾ ਜਲਦੀ ਜਲਦੀ ਐਡਰੈਸ ਦੱਸ, ਮੈਂ ਤੈਨੂੰ ਬਚਾਉਣ ਲਈ ਆਉਣਾ ਹਾਂ। ਪਰ ਮਨਜੀਤ ਕੌਰ ਨੂੰ ਇਸ ਸਥਾਨ ਦਾ ਬਿਲਕੁਲ ਵੀ ਪਤਾ ਨਹੀਂ ਸੀ। ਤਾਂ ਉਹ ਜੋ ਪਹਿਲਾ ਕਸਟਮਰ ਸੀ, ਉਹ ਉਸ ਗੁਰਨਾਮ ਨੂੰ ਸਾਰੀ ਘਟਨਾ ਦੱਸ, ਉਹ ਉਸ ਗੁਰਨਾਮ ਨੂੰ ਸਾਰਾ ਐਡਰੈਸ ਸਮਝਾਉਂਦਾ ਹੈ ਅਤੇ ਗੁਰਨਾਮ ਇੱਕ ਪਲਾਨ ਲਾਉਂਦਾ ਹੈ ਕਿ ਜੇਕਰ ਪੁਲਿਸ ਨੂੰ ਦੱਸਾਂਗੇ ਤਾਂ ਪੁਲਿਸ ਛਾਪਾ ਮਾਰੇਗੀ, ਉਸ ਤੋਂ ਪਹਿਲਾਂ ਹੀ ਤੈਨੂੰ ਇੱਥੋਂ ਕਿਤੇ ਹੋਰ ਲੈ ਕੇ ਜਾਇਆ ਜਾਵੇਗਾ। ਗੁਰਨਾਮ ਜੋ ਕਿ ਇੱਕ ਫੌਜੀ ਸੀ, ਉਹ ਉੱਥੇ ਇੱਕ ਗ੍ਰਾਹਕ ਬਣ ਕੇ ਆਂਦਾ ਹੈ। ਗੁਰਨਾਮ ਜੋ ਕਿ ਆਪਣੇ ਚਤੁਰ ਦਿਮਾਗ ਦੇ ਨਾਲ ਇੱਕ ਪਲਾਨ ਕੱਢਦਾ ਹੈ, ਉਹ ਉੱਥੇ ਇੱਕ ਗ੍ਰਾਹਕ ਬਣ ਕੇ ਆਂਦਾ ਹੈ। ਉਹ ਉਸਦੇ ਅੱਗੇ ਉਹੀ ਕੁੜੀਆਂ ਨੂੰ ਪੇਸ਼ ਕੀਤਾ ਜਾਂਦਾ ਹੈ। ਉਹ ਹਰ ਇੱਕ ਕੁੜੀ ਨੂੰ ਦੇਖ ਰਿਹਾ ਸੀ, ਆਪਣੀ ਪਤਨੀ ਨੂੰ ਲੱਭ ਰਿਹਾ ਸੀ ਅਤੇ 16-17 ਕੁੜੀਆਂ ਨੂੰ ਦੇਖਣ ਤੋਂ ਬਾਅਦ ਫਿਰ ਉਸ ਨੂੰ ਮਨਜੀਤ ਕੌਰ ਵਿਖ ਜਾਂਦੀ ਹੈ। ਉਹ ਮਨਜੀਤ ਕੌਰ ਨੂੰ ਚੁਣਦਾ ਹੈ ਅਤੇ ਉਸ ਨੂੰ ਇੱਕ ਕਮਰੇ ਦੇ ਵਿੱਚ ਲੈ ਜਾਂਦਾ ਹੈ। ਆਪਣੇ ਪਤੀ ਨੂੰ ਕਮਰੇ ਦੇ ਵਿੱਚ ਆਇਆ ਦੇਖ ਮਨਜੀਤ ਕੌਰ ਉਸ ਨੂੰ ਘੁੱਟ ਕੇ ਜੱਫੀ ਪਾ ਲੈਂਦੀ ਹੈ ਅਤੇ ਕੰਬਦੀ ਹੋਈ ਆਵਾਜ਼ ਵਿੱਚ ਕਹਿੰਦੀ ਹੈ ਕਿ ਗੁਰਨਾਮ, ਮੈਨੂੰ ਇੱਥੋਂ ਇਸ ਨਰਕ ਤੋਂ ਕੱਢ ਲੈ, ਮੈਨੂੰ ਬਚਾ ਲੈ। ਗੁਰਨਾਮ ਉਸ ਦੀਆਂ ਇਸ ਭਾਵਨਾ ਨੂੰ ਸਮਝਦਾ ਸੀ ਅਤੇ ਉਹ ਕਹਿੰਦਾ, ਜੇਕਰ ਇੱਥੋਂ ਮੈਂ ਤੈਨੂੰ ਸਿੱਧਾ ਲੈ ਕੇ ਜਾਵਾਂਗਾ ਤੇ ਇਹ ਆਪਾਂ ਨੂੰ ਮਾਰ ਦੇਣਗੇ। ਉਹ ਉਥੋਂ ਹੀ ਉਸ ਪੁਲਿਸ ਨੂੰ ਫੋਨ ਲਾਉਂਦਾ ਹੈ ਅਤੇ ਉੱਥੋਂ ਦਾ ਐਡਰੈਸ ਦੱਸਦਾ ਹੈ ਅਤੇ ਕਹਿੰਦਾ ਹੈ ਕਿ ਅਸੀਂ ਫਲਾਣੀ ਜਗ੍ਹਾ ਫਲਾਣੀ ਕਮਰੇ ਦੇ ਵਿੱਚ ਬੈਠੇ ਹਾਂ। ਪੁਲਿਸ ਬਹੁਤ ਚੰਗੇ ਤਰੀਕੇ ਦੇ ਨਾਲ ਆਪਣਾ ਕੰਮ ਕਰਦੀ ਹੈ ਅਤੇ ਭਾਰੀ ਫੋਰਸ ਦੇ ਨਾਲ ਉਸ ਕੋਠੇ ਉੱਤੇ ਰੇਡ ਮਾਰਦੀ ਹੈ। ਸਾਰੀਆਂ ਹੀ ਕੁੜੀਆਂ ਉੱਥੋਂ ਗ੍ਰਿਫਤਾਰ ਕਰ ਲਿੱਤੀਆਂ ਜਾਂਦੀਆਂ ਹੈ। ਉਹ ਫੌਜੀ ਅਤੇ ਮਨਜੀਤ ਕੌਰ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਅਤੇ ਉਹਨਾਂ ਨੂੰ ਪੁਲਿਸ ਥਾਣੇ ਲੈ ਕੇ ਜਾਇਆ ਜਾਂਦਾ ਹੈ। ਉਹ ਚੁੰਗੀ ਉੱਤੇ ਰੇਡ ਮਾਰੀ ਜਾਂਦੀ ਹੈ ਅਤੇ 20 ਤੋਂ ਜ਼ਿਆਦਾ ਕੁੜੀਆਂ ਨੂੰ ਉੱਥੋਂ ਰਿਹਾ ਕਰਵਾਇਆ ਜਾਂਦਾ ਹੈ ਅਤੇ ਉਹਨਾਂ ਗੁਨਾਹਗਾਰਾਂ ਨੂੰ ਉੱਥੋਂ ਫੜ ਲਿਆ ਜਾਂਦਾ ਹੈ। ਮਨਜੀਤ ਕੌਰ ਅਤੇ ਗੁਰਨਾਮ ਸਿੰਘ ਦੀ ਸਹਾਇਤਾ ਦੇ ਨਾਲ ਉਹ ਦਲਾਲਾਂ ਤੱਕ ਵੀ ਪਹੁੰਚਿਆ ਜਾਂਦਾ ਹੈ ਅਤੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਵਾ ਲਿਆ ਜਾਂਦਾ ਹੈ। ਅਤੇ ਇਸੇ ਤਰ੍ਹਾਂ ਮਨਜੀਤ ਕੌਰ ਅਤੇ ਗੁਰਨਾਮ ਦੀ ਸਮਝਦਾਰੀ ਦੇ ਨਾਲ ਉਹਨਾਂ ਨੇ ਕਿੰਨੀਆਂ ਹੀ ਕੁੜੀਆਂ ਨੂੰ ਉਸ ਜੰਗਲ ਤੋਂ ਬਾਹਰ ਕਢਾਇਆ ਅਤੇ ਉਸਨੇ ਆਪਣੀ ਪਤਨੀ ਨੂੰ ਵੀ ਬਾਹਰ ਕਢਵਾਇਆ। ਤਾਂ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਇਹ ਕਹਾਣੀ ਬਿਲਕੁਲ ਸੱਚੀ ਹੈ ਅਤੇ 2011 ਦੇ ਵਿੱਚ ਘਟੀ ਸੀ। ਇਸ ਦੇ ਨਾਮ ਅਤੇ ਪਾਤਰਾਂ ਨੂੰ ਬਦਲ ਦਿੱਤਾ ਗਿਆ ਹੈ ਅਤੇ ਇਸ ਤੇ ਇਸ ਦੀ ਕਹਾਣੀ ਦੀ ਥੋੜੀ ਮੋਟੀ ਘਟਨਾ ਨੂੰ ਵੀ ਬਦਲ ਦਿੱਤਾ ਗਿਆ ਹੈ। ਤਾਂ ਦੋਸਤੋ, ਤੁਹਾਨੂੰ ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਕਹਾਣੀ ਵਧੀਆ ਲੱਗੇ ਤਾਂ ਇਸ ਨੂੰ ਸ਼ੇਅਰ ਜਰੂਰ ਕਰਿਓ। ਜੇਕਰ ਤੁਸੀਂ ਸਾਡੇ ਚੈਨਲ ਉੱਪਰ ਨਵੇਂ ਹੋ ਤਾਂ ਇਸ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਵੀ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।